ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਦੀਆਂ ਹਦਾਇਤਾਂ ਤੇ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਅਨੁਸਾਰ ਕੱਲ ਖਾਲੜਾ ਪੁਲਿਸ ਨੂੰ ਜਿਹੜੀ ਕਾਫੀ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੱਲ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਥੱਲੇ ਜਿਹੜੇ ਥਾਣਾ ਖਾਲੜਾ ਵਿਖੇ ਦਰਜ ਕੀਤੇ ਗਏ ਆ। ਅ, ਇੱਕ ਮੁਕੱਦਮਾ ਦੇ ਵਿੱਚ ਜਸ਼ਨਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਜੋਬਨਪ੍ਰੀਤ ਜਿਹੜੇ ਤਿੰਨ ਦੋਸ਼ੀ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਨੌਂ ਸੌ ਬਾਹਠ ਗ੍ਰਾਮ ਦੇ ਕਰੀਬ ਅਫੀਮ, ਤਿੰਨ ਸੌ ਗ੍ਰਾਮ ਦੇ ਕਰੀਬ ਹੈਰੋਇਨ ਤੇ ਇਹਨਾਂ ਪਾਸੋਂ ਤਿੰਨ ਮੋਬਾਈਲ ਹਾਸਲ ਕੀਤੇ ਆ, ਜਿਸ ਸੰਬੰਧੀ ਥਾਣਾ ਖਾਲੜਾ ਵਿਖੇ ਮੁਕੱਦਮਾ ਨੰਬਰ ਅਠਾਈ ਜਿਹੜਾ ਵਾ ਕੱਲ ਦਰਜ ਕਰਕੇ ਅਠਾਰਾਂ ਤੇ ਇੱਕੀ ਸੀ ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਤੇ ਇਹਦੀ ਤਫਤੀਸ਼ ਜਾਰੀ ਕੀਤੀ ਗਈ ਹੈ। ਸੋ ਦੋਸ਼ੀਆਂ ਨੂੰ ਅੱਜ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਪਰੰਤੂ ਜਿਹੜੀ ਮੁੱਢਲੀ ਤਫਤੀਸ਼ ਆ ਤੇ ਇਹਨਾਂ ਦੇ ਫੋਨਾਂ ਦੀ ਐਨਾਲਿਸਿਸ ਆ, ਇਸ ਤੋਂ ਤਸਦੀਕ ਹੁੰਦਾ ਹੈ ਕਿ ਇਹਨਾਂ ਨੇ ਪਾਰ ਬੈਠੇ, ਪਾਕਿਸਤਾਨ ਬੈਠੇ ਸਮਗਲਰਾਂ ਨੂੰ ਲੋਕੇਸ਼ਨ ਭੇਜ ਕੇ ਇਹ ਜਿਹੜੀ ਆ ਖੇਪ ਮੰਗਾਈ ਸੀ। ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ। ਕੱਲਾ ਇਹੋ ਨਹੀਂ, ਕੱਲ ਇੱਕ ਹੋਰ ਜਿਹੜੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ ਜਿਹੜੀ ਸਤਾਈ ਦਰਜ ਹੋਈ ਹੈ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਵਿੱਚ, ਇਹਦੇ ਵਿੱਚ ਵੀ ਜਿਹੜੀ ਆ ਸੱਤ ਸੌ ਗ੍ਰਾਮ ਜਿਹੜੀ ਅਫੀਮ ਬਰਾਮਦ ਕੀਤੀ ਗਈ ਹੈ। ਇੱਕ ਪੈਕਟ ਬਰਾਮਦ ਹੋਇਆ ਜਿਹਦੇ ਉੱਤੇ ਕੁੰਡੀ ਲੱਗੀ ਹੋਈ ਸੀ, ਇਸ ਕਰਕੇ ਇਹਦੇ ਏਅਰਕ੍ਰਾਫਟ ਐਕਟ ਥੱਲੇ ਵੀ ਜਿਹੜੀ ਇਹਦੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਅ, ਇਹ- ਇੱਥੇ ਹੀ ਬਸ ਨਹੀਂ ਗਈ, ਅ, ਰਾਜੋਕੇ ਦੇ ਵਿਖੇ ਇੱਕ ਐਫ ਆਈ ਆਰ ਨੰਬਰ ਉਨੱਤੀ ਜਿਹੜੀ ਆ ਵਾਯੂਯਾਨ ਐਕਟ ਦੀ ਜਿਹੜੀ ਦਰਜ ਕੀਤੀ ਗਈ ਹੈ। ਇਹਦੇ ਵਿੱਚ ਤਿੰਨ ਡਰੋਨ ਰਿਕਵਰ ਕੀਤੇ ਆ, ਜਿਨ੍ਹਾਂ ਵਿੱਚ D J I Mavic four Pro, D J I Mavic three Classic, D J I Air three, ਇਹ ਜਿਹੜੇ ਤਿੰਨ ਡਰੋਨ ਆ ਇਹ ਬਰਾਮਦ ਕੀਤੇ ਗਏ ਆ। ਸੋ ਲਗਾਤਾਰ ਹੀ ਪਾਕਿਸਤਾਨੀ ਸਮਗਲਰਾਂ ਦੇ ਖਿਲਾਫ ਤੇ ਪੰਜਾਬ ਜਿਹੜੀਆਂ ਬਾਰਡਰ ਤੇ ਬੈਠੀਆਂ ਕਾਲੀਆਂ ਭੇਡਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਜਿਹੜੀ ਭਿੱਖੀਵਿੰਡ ਸਬ ਡਿਵੀਜ਼ਨ ਵੱਲੋਂ ਤੇ ਤਰਨਤਾਰਨ ਜ਼ਿਲ੍ਹਾ ਵੱਲੋਂ ਹਮੇਸ਼ਾ ਹੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਕਾਮਯਾਬੀਆਂ ਹੋ ਹੋ ਰਹੀਆਂ ਨੇ। ਤੇ ਮੈਂ ਇੱਥੇ ਇਹ ਦੱਸਣਾ ਤੇ ਜ਼ਿਕਰ ਕਰਨਾ ਜ਼ਰੂਰ ਚਾਹਾਂਗਾ ਕਿ ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਦੇ ਉੱਤੇ ਹਰ ਤਰ੍ਹਾਂ ਨਾਲ ਚੁਕੰਨੀ ਆ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਏਡੀਐਸ ਸਿਸਟਮ ਦਿੱਤਾ ਗਿਆ, ਉੱਥੇ ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਕਾਫੀ ਫੋਰਸ ਆ ਉਹ ਬਾਰਡਰ ਦੇ ਉੱਤੇ ਲਾਈ ਗਈ ਹੈ, ਚਾਹੇ ਉਹ ਪੈਟਰੋਲਿੰਗ ਪਾਰਟੀਆਂ 'ਚ ਹੋਣ, ਚਾਹੇ ਉਹ ਵਹੀਕਲ ਪੈਟਰੋਲਿੰਗ ਦੇ ਵਿੱਚ ਹੋਵੇ, ਤੇ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜੀ ਤੱਤ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੇ।